ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਵਕੀਲਾਂ ਦੇ ਵੱਲੋਂ ਇਕੱਠੇ ਹੋ ਕੇ ਅੱਜ ਇੱਕ ਵੱਡਾ ਫੈਸਲਾ ਲਿਆ ਗਿਆ ਤੇ ਜਿਸ ਦੇ ਵਿੱਚ ਉਹਨਾਂ ਨੇ ਆਪਣੇ ਬਾਹਰ ਚੈਂਬਰ ਦੇ ਪੋਸਟਰ ਲਗਾਏ ਨੇ ਤੇ ਜਿਸ ਨੂੰ ਲੈ ਕੇ ਨਸ਼ਾ ਤਸਕਰਾਂ ਦੇ ਖਿਲਾਫ ਜਿਹੜਾ ਕਿ ਉਹਨਾਂ ਨੇ ਕਿਹਾ ਹੈ ਕਿ ਜੋ ਵੀ ਨਸ਼ੇ ਨੂੰ ਲੈ ਕੇ ਕੇਸ ਲੜੇਗਾ, ਉਹ ਅਸੀਂ ਨਹੀਂ ਲੜਾਂਗੇ। ਹਾਲਾਂਕਿ ਦੂਜੇ ਪਾਸੇ ਉੱਥੇ ਇਹ ਵਕੀਲਾਂ ਨੇ ਇੱਕ ਵੱਡਾ ਫੈਸਲਾ ਲਿਆ ਹੈ ਤੇ ਪੋਸਟਰ ਲਗਾ ਦਿੱਤੇ ਨੇ ਤੇ ਤੁਸੀਂ ਸ਼ਰੇਆਮ ਜਿਹੜਾ ਕਿ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਗਿੱਦੜਬਾਹਾ ਦੇ ਵਿੱਚ ਵਕੀਲ ਨਰਾਇਣ ਸਿੰਗਲਾ ਦੇ ਵੱਲੋਂ ਨਸ਼ੇ ਦੇ ਖਿਲਾਫ ਇੱਕ ਬਹਾਦਰੀ ਭਰਿਆ ਤੇ ਇਨਕਲਾਬੀ ਉਪਰਾਲਾ ਕੀਤਾ ਗਿਆ ਹੈ ਤੇ ਵਕੀਲ ਨੇ ਆਪਣੇ ਚੈਂਬਰ ਕੋਰਟ ਕੰਪਲੈਕਸ ਦੇ ਅੰਦਰ ਖਾਸ ਪੋਸਟਰ ਲਗਾ ਕੇ ਇਹ ਐਲਾਨ ਕੀਤਾ ਹੈ ਕਿ ਉਹ ਚਿੱਟੇ ਦੇ ਤਸਕਰਾਂ ਦੇ ਕੇਸ ਨਹੀਂ ਲੜੇਗਾ। ਤੇ ਉਹਨਾਂ ਨੇ ਕਿਹਾ ਹੈ ਕਿ ਚਿੱਟੇ ਨੇ ਅਣਗਿਣਤ ਪਰਿਵਾਰ ਤਬਾਹ ਕੀਤੇ ਨੇ ਤੇ ਕਈ ਨੌਜਵਾਨ ਇਸ ਜ਼ਹਿਰ ਦੀ ਭੇਟ ਚੜ੍ਹ ਗਏ ਨੇ। ਤੇ ਇਸ ਸੋਚ ਦੇ ਨਾਲ ਵਕੀਲ ਨਰਾਇਣ ਸਿੰਗਲਾ ਦਾ ਇਹ ਵੀ ਕਹਿਣਾ ਹੈ ਕਿ ਸਮਾਜ ਨੂੰ ਬਚਾਉਣ ਦੇ ਲਈ ਤਸਕਰਾਂ ਦੇ ਖਿਲਾਫ ਇਹ ਕਦਮ ਜਿਹੜਾ ਲੈਣਾ ਬਹੁਤ ਲਾਜ਼ਮੀ ਹੈ। ਗਿੱਦੜਬਾਹਾ ਦੇ ਵਕੀਲ ਨੇ ਨਸ਼ੇ, ਖਾਸ ਕਰਕੇ ਚਿੱਟੇ ਦੀ ਵਧਦੀ ਬੁਰਾਈ ਨੂੰ ਜਿਹੜੇ ਕਿ ਦੇਖਦੇ ਹੋਏ ਇੱਕ ਬਹੁਤ ਹੀ ਸਖਤ ਪਰ ਸਮਾਜਿਕ ਤੌਰ ਤੇ ਮਹੱਤਵਪੂਰਨ ਫੈਸਲਾ ਲਿਆ ਹੈ ਤੇ ਕੋਰਟ ਕੰਪਲੈਕਸ ਦੇ ਜਿਹੜੇ ਕਿ ਅੰਦਰ ਖਾਸ ਪੋਸਟਰ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਗਿਆ ਹੈ ਕਿ ਉਹ ਚਿੱਟੇ ਦੇ ਤਸਕਰ ਦਾ ਕੋਈ ਵੀ ਕੇਸ ਨਹੀਂ ਲੜੇਗਾ। ਵਕੀਲਾਂ ਨੇ ਕਿਹਾ ਹੈ ਕਿ ਚਿੱਟੇ ਨੇ ਕਈ ਘਰ ਬਰਬਾਦ ਕੀਤੇ ਨੇ ਤੇ ਕਿਸੇ ਦੇ ਪੁੱਤਰ ਇਸ ਜ਼ਹਿਰ ਦੀ ਜਿਹੜੀ ਕਿ ਚਪੇਟ ਦੇ ਵਿੱਚ ਆਏ ਨੇ ਤੇ ਕਿਸੇ ਦੇ ਭਰਾ ਤੇ ਕਿਸੇ ਦੇ ਪਤੀ ਨਸ਼ੇ ਦੇ ਨਾਲ ਆਪਣੀ ਜ਼ਿੰਦਗੀ ਗਵਾ ਬੈਠੇ ਨੇ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਗਲਤੀ ਇੱਕ ਵਾਰ ਹੁੰਦੀ ਹੈ, ਪਰ ਜਦੋਂ ਕੋਈ ਵਾਰ-ਵਾਰ ਨਸ਼ੇ ਦੀ ਤਸਕਰੀ ਕਰਦਾ ਹੈ, ਉਹ ਸਿਰਫ ਕਾਨੂੰਨੀ ਦੋਸ਼ੀ ਨਹੀਂ ਸਗੋਂ ਸਮਾਜ ਦਾ ਵੱਡੇ ਜ਼ਿੰਮੇਵਾਰ ਨੁਕਸਾਨ ਕਰਨ ਵਾਲਾ ਬਣ ਜਾਂਦਾ ਹੈ। ਇਸ ਲਈ ਉਹਨਾਂ ਨੇ ਇਹ ਵੱਡਾ ਫੈਸਲਾ ਲਿਆ ਤੇ ਜਿਹੜੇ ਲੋਕ ਚਿੱਟਾ ਵੇਚਦੇ ਨੇ, ਸਮਾਜ ਨੂੰ ਨਸ਼ੇ ਦੇ ਵਿੱਚ ਧੱਕਦੇ ਨੇ ਤੇ ਕਿਸੇ ਦੇ ਕੇਸ ਲੜ ਕੇ ਉਹ ਕਦੇ ਵੀ ਹਿੰਮਤ ਨਹੀਂ ਵਧਾਉਣਗੇ। ਤੇ ਉੱਥੇ ਹੀ ਸਪਸ਼ਟ ਕੀਤਾ ਹੈ ਕਿ ਜੇ ਪੁਲਿਸ ਵੱਲੋਂ ਕਿਸੇ ਬੇਗੁਨਾਹ ਦੇ ਨਾਲ ਨਿਆਂ ਨਹੀਂ ਹੋ ਰਿਹਾ ਜਾਂ ਕਿਸੇ ਤੇ ਝੂਠਾ ਚਿੱਟੇ ਦਾ ਕੇਸ ਪਾਇਆ ਜਾਂਦਾ ਹੈ, ਤਦ ਉਹ ਅਜਿਹੇ ਲੋਕਾਂ ਦੀ ਕਾਨੂੰਨੀ ਮਦਦ ਜ਼ਰੂਰ ਕਰਨਗੇ। ਤੇ ਉਹਨਾਂ ਨੇ ਕਿਹਾ ਕਿ ਸਹੀ ਮਾਮਲਿਆਂ ਦੇ ਵਿੱਚ ਉਹ ਹਮੇਸ਼ਾ ਆਵਾਜ਼ ਬੁਲੰਦ ਕਰਦੇ ਰਹਿਣਗੇ, ਪਰ ਪੇਸ਼ੇ ਨੂੰ ਨਸ਼ੇ ਦੇ ਤਸਕਰਾਂ ਦੀ ਸਹਾਇਤਾ ਦੇ ਲਈ ਕਦੇ ਵੀ ਵਰਤਣ ਨਹੀਂ ਦੇਵਾਂਗੇ। ਤੇ ਉੱਥੇ ਹੀ ਗਿੱਦੜਬਾਹਾ ਦੇ ਵਕੀਲਾਂ ਦਾ ਇਹ ਵੱਡਾ ਫੈਸਲਾ ਹੈ। ਉਹਨਾਂ ਨੇ ਕਿਹਾ ਹੈ ਕਿ ਚਿੱਟੇ ਦੇ ਤਸਕਰਾਂ ਦੇ ਕੇਸ ਲੜਨ ਤੋਂ ਉਹਨਾਂ ਨੇ ਕੋਰੀ ਨਾਂਹ ਕਰ ਦਿੱਤੀ ਹੈ, ਇਨਕਾਰ ਕਰ ਦਿੱਤਾ ਹੈ। ਜਿਸ ਦੇ ਵਿੱਚ ਦੱਸ ਦਈਏ ਕਿ ਗਿੱਦੜਬਾਹਾ ਦੇ ਵਿੱਚ ਵਕੀਲ ਨਰਾਇਣ ਸਿੰਗਲਾ ਵੱਲੋਂ ਨਸ਼ੇ ਦੇ ਖਿਲਾਫ ਇੱਕ ਬਹਾਦਰੀ ਭਰਿਆ ਅਤੇ ਉੱਥੇ ਹੀ ਇਨਕਲਾਬੀ ਉਪਰਾਲਾ ਕੀਤਾ ਗਿਆ ਤੇ ਵਕੀਲ ਨੇ ਆਪਣੇ ਚੈਂਬਰ ਕੋਰਟ ਕੰਪਲੈਕਸ ਦੇ ਜਿਹੜਾ ਅੰਦਰ ਖਾਸ ਪੋਸਟਰ ਲਗਾ ਕੇ ਇਹ ਐਲਾਨ ਕੀਤਾ ਹੈ ਕਿ ਉਹ ਚਿੱਟੇ ਦੇ ਜਿਹੜੇ ਕਿ ਤਸਕਰਾਂ ਦੇ ਕੇਸ ਨਹੀਂ ਲੜੇਗਾ। ਤੇ ਉਹਨਾਂ ਨੇ ਕਿਹਾ ਕਿ ਚਿੱਟੇ ਦੇ ਨਾਲ ਅਣਗਿਣਤ ਪਰਿਵਾਰ ਤਬਾਹ ਕੀਤੇ ਨੇ, ਪਰ ਕਈ ਨੌਜਵਾਨ ਇਸ ਜ਼ਹਿਰ ਦੀ ਭੇਟ ਚੜ੍ਹ ਚੁੱਕੇ ਨੇ। ਤੇ ਜਿਸ ਤੋਂ ਬਾਅਦ ਹੁਣ ਵਕੀਲ ਇਕੱਤਰ ਹੋਏ ਤੇ ਜਿਸ ਤੋਂ ਬਾਅਦ ਹੁਣ ਉਹਨਾਂ ਨੇ ਆਪਣੇ ਚੈਂਬਰ ਦੇ ਬਾਹਰ ਜਿਹੜੇ ਕਿ ਪੋਸਟਰ ਲਗਾਏ ਨੇ ਤੇ ਜਿਸ ਦੇ ਦੌਰਾਨ ਇਹ ਵੱਡਾ ਫੈਸਲਾ ਲਿਆ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਚਿੱਟੇ ਦੇ ਤਸਕਰਾਂ ਦੇ ਕੇਸ ਅਸੀਂ ਨਹੀਂ ਲੜਾਂਗੇ ਤੇ ਕੋਰੀ ਨਾਂਹ ਕਰ ਦਿੱਤੀ ਹੈ।